ਆਰੀਅਨ, ਆ ਜਾ ਬਈ ਅੱਗੇ। ਆਜਾ, ਆਜਾ। ਇਹਨੂੰ ਦੇ ਮਾਈਕ ਦੇ ਬਈ। ਸੁਣਾ।
ਕੀ ਸੁਣਾਵਾਂ?
ਤੈਨੂੰ ਕੀ ਆਉਂਦਾ ਹੈ, ਉਹੀ ਸੁਣਾ ਦੇ।
ਕੁਛ ਨਹੀਂ ਆਉਂਦਾ, ਕੋਈ ਸ਼ਬਦ ਨਹੀਂ ਆਉਂਦੇ।
ਹੈਂ?
ਕੋਈ ਸ਼ਬਦ ਨਹੀਂ ਆਉਂਦੇ।
ਸ਼ਬਦ ਨਹੀਂ ਆਉਂਦੇ?
ਹਾਂਜੀ।
ਕੋਈ ਗਾਣਾ ਆਉਂਦਾ ਹੈ?
ਨਹੀਂ।
ਗਾਣਾ ਵੀ ਨਹੀਂ ਆਉਂਦਾ?
ਨਹੀਂ।
ਕੁਛ ਤਾਂ ਆਉਂਦਾ ਹੋਣਾ।
ਨਾ।
ਨੱਚਣਾ ਵੀ ਨਹੀਂ ਆਉਂਦਾ?
ਨਹੀਂ।
ਐਦਾਂ ਥੋੜ੍ਹਾ ਕੈਨੇਡਾ ਰਹਿੰਦਾ ਵੀ ਤੂੰ, ਤੇ ਤੈਨੂੰ ਗਾਉਣਾ ਵੀ ਨਹੀਂ ਆਉਂਦਾ, ਨੱਚਣਾ ਵੀ ਨਹੀਂ ਆਉਂਦਾ, ਸ਼ਬਦ ਵੀ ਨਹੀਂ ਆਉਂਦਾ, ਫਿਰ ਕੀ ਆਉਂਦਾ ਕੀ ਹੈ?
ਪਾਠ ਆਉਂਦਾ।
ਹੈਂ?
ਮੈਂ ਪਾਠ ਮੈਨੂੰ ਆਉਂਦਾ।
ਪਾਠ ਸੁਣਾ ਦੇ ਫਿਰ।
ਐਕਸਰ ਦੇ ਵਿੱਚ ਪਾਠ ਆਉਂਦਾ।
ਕੀ ਕਹਿੰਦਾ ਹੈ?
ਸ਼ਬਦ ਨਹੀਂ ਕੋਈ ਆਉਂਦੇ।
ਨਹੀਂ, ਪਾਠ ਸੁਣਾ ਦੇ ਫਿਰ।
ਕੀ?
ਹੈਂ?
ਜਿਵੇਂ ਧੰਨ ਧੰਨ ਸਤਿਗੁਰੂ, ਉਹੀ ਆਉਂਦਾ, ਹੋਰ ਕੁਛ ਨਹੀਂ ਆਉਂਦਾ।
ਚੱਲ ਤੂੰ ਫਿਰ ਹੋਰ ਕੀ ਕਰਕੇ ਦਿਖਾਊਗਾ ਤੂੰ? ਪੁਸ਼ਅਪ ਮਹਾਰਾਜ ਜੀ ਨੇ ਦਿਖਾਈ ਸੀ ਨਾ ਪੁਸ਼ਅਪ ਲਾ ਕੇ।
ਪੁਸ਼ਅਪ?
ਹਾਂ।
ਹੁਣੇ?
ਹਾਂ। ਕਿੰਨੇ ਲਾ ਦੂਗਾ?
ਹਾਂਜੀ?
ਕਿੰਨੇ ਲਾ ਦੂਗਾ?
ਪਤਾ ਨਹੀਂ।
ਨਹੀਂ, ਐਕਸਰਸਾਈਜ਼ ਕਰਦਾ ਹੁੰਦਾ ਘਰੇ?
ਸਕੂਲ ਦੇ ਜਿਮ ਹੈਗਾ, ਉੱਥੇ ਜਾਂਦਾ।
ਅੱਛਾ, ਚਲ ਫਿਰ ਦਿਖਾ, ਪੁਸ਼ਅਪ ਲਾ ਕੇ ਦਿਖਾ। ਇੱਕ, ਦੋ, ਤਿੰਨ, 18, 19, 20, 21, 22, 30, 31। ਚਲ ਵਧੀਆ ਬਈ, ਤਕੜਾ ਹੈ ਤੂੰ ਤਾਂ ਬਈ।
ਹਾਂਜੀ?
ਤਕੜਾ ਹੈ। ਨਾਅਰੇ ਲਾ ਦੇ ਪੰਜ ਫਿਰ।
ਪੰਜ?
ਹਾਂ।
ਧੰਨ ਧੰਨ ਸਤਿਗੁਰੂ ਤੇਰੀ ਆਸਰਾ। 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 ਠੀਕ ਹੈ।
ਪੰਜ ਹੋ ਗਏ?
ਰੱਖਦਾ।
ਹੈਂ?
ਰੱਖਦਾ।
ਪੰਜ ਹੋ ਗਏ?
ਹਾਂ।
ਇੱਕ ਰਹਿ ਗਿਆ, ਮਤਲਬ ਚਾਰ ਹੋਏ ਆ।
ਠੀਕ ਹੈ। ਧੰਨ ਧੰਨ ਸਤਿਗੁਰੂ ਤੇਰੀ ਆਸਰਾ।
ਚਲ ਠੀਕ ਹੈ, ਠੀਕ ਹੈ, ਪਾਸ ਹੋ ਗਿਆ ਬਈ। ਚਲੋ।